ਤੇ ਤੁਸੀਂ ਜਾਣਦੇ ਹੋ ਵੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਦੇ ਸਮਾਗਮ ਸ੍ਰੀ ਅਨੰਦਪੁਰ ਸਾਹਿਬ ਧਰਤੀ ਤੇ ਚੱਲਦੇ ਨੇ ਤੇ ਇਹ ਹੈਗਾ ਜੀ ਚੱਕ ਨਾਨਕੀ ਟੈਂਟ ਸਿਟੀ। ਪੰਜਾਬ ਸਰਕਾਰ ਨੇ ਇਹ ਟੈਂਟ ਸਿਟੀ ਸੰਗਤਾਂ ਦੀ ਰਿਹਾਇਸ਼ ਵਾਸਤੇ ਬਣਾਇਆ। ਆਓ ਤੁਹਾਨੂੰ ਦਿਖਾਈਏ ਕੀ ਕੀ ਸਹੂਲਤਾਂ ਨੇ ਇੱਥੇ। ਆਮ ਆਦਮੀ ਕਲੀਨਿਕ ਆ, ਨਿਗਾਹ ਦਾ ਲੰਗਰ, ਵਾਹ ਜੀ ਵਾਹ, ਰਜਿਸਟ੍ਰੇਸ਼ਨ ਇੱਥੇ ਹੁੰਦੀ ਆ। ਟੈਂਟ ਸਿਟੀ ਦੇ ਵਿੱਚ ਲੰਗਰ ਹਾਲ ਆ, ਤੁਸੀਂ ਲੰਗਰ ਹਾਲ ਦੇਖੋ ਕਿੰਨਾ ਵਧੀਆ ਤੇ ਬਹੁਤ ਵਧੀਆ ਲੰਗਰ। ਇਹ ਹੈ ਜੀ ਟੈਂਟ ਸਿਟੀ, ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਪ੍ਰਬੰਧ ਇੱਥੇ। ਇਹ ਬੈੱਡ ਲੱਗੇ ਨੇ, ਸ਼ੀਸ਼ਾ, ਵਾਸ਼ਰੂਮ ਦਾ ਪ੍ਰਬੰਧ ਇੱਥੇ। ਜ਼ਰੂਰ ਤੁਸੀਂ ਇੱਥੇ ਆਵੋ ਤੇ ਇਹ ਸਹੂਲਤਾਂ ਦਾ ਆ ਕੇ ਇੱਥੇ ਫਾਇਦਾ ਉਠਾਵੋ।
ਵਧੀਆ ਉਪਰਾਲਾ ਪੰਜਾਬ ਸਰਕਾਰ ਦਾ, ਸਾਨੂੰ ਬਹੁਤ ਵਧੀਆ ਸਹੂਲਤ ਲੱਗੀ।
ਬਹੁਤ ਵਧੀਆ ਉਪਰਾਲਾ ਜੀ ਪੰਜਾਬ ਸਰਕਾਰ ਦਾ ਤੇ ਬਹੁਤ ਸੋਹਣੇ ਬਣੇ ਵੇ ਕਮਰੇ ਵੀ।
ਕਿ ਉਹ ਬੱਸਾਂ ਨੇ, ਬੱਸਾਂ ਤੁਹਾਨੂੰ ਪਿੰਡਾਂ ਚੋਂ ਲੈ ਕੇ ਆਉਂਦੀਆਂ ਨੇ ਤੇ ਇੱਥੇ ਤੁਸੀਂ ਦੂਰ ਜੇ ਕਾਰ ਖੜਾਈ ਆ, ਆਪਣੀ ਵਹੀਕਲ ਤੇ ਆਏ ਹੋ, ਇਹ ਈ ਰਿਕਸ਼ਾ ਜਿਹਦੀ ਸੇਵਾ ਫ੍ਰੀ ਆ।
ਤੇ ਸਿੰਘਾਂ ਵੱਲੋਂ ਇੱਥੇ ਫਿਰ ਚਰਨ ਗੰਗਾ ਸਟੇਡੀਅਮ ਦੇ ਵਿੱਚ ਗੱਤਕੇ ਦੇ ਜੌਹਰ ਦਿਖਾਏ ਗਏ ਤੇ ਸ਼ਾਮ ਨੂੰ ਇੱਥੇ ਪੰਜਾਬ ਸਰਕਾਰ ਦੇ ਵੱਲੋਂ ਵਿਰਾਸਤ ਖਾਲਸਾ ਦੇ ਵਿੱਚ ਇੱਕ ਬਹੁਤ ਵਿਸ਼ਾਲ ਡਰੋਨ ਸ਼ੋਅ, ਜਿਹਦੇ ਵਿੱਚ ਹਿੰਦ ਦੀ ਚਾਦਰ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਸਾਰੇ ਇਤਿਹਾਸ ਨੂੰ ਦਰਸਾਉਂਦਾ ਇੱਕ ਬਹੁਤ ਵੱਡਾ ਡਰੋਨ ਸ਼ੋਅ, ਜਿਹਦੇ ਵਿੱਚ ਦੱਸਿਆ ਗਿਆ ਕਿ ਕਿਵੇਂ ਧੰਨ ਧੰਨ ਭਾਈ ਮਤੀ ਦਾਸ ਜੀ ਨੂੰ ਆਰੇ ਨਾਲ ਚੀਰਿਆ ਗਿਆ, ਕਿਵੇਂ ਭਾਈ ਦਿਆਲਾ ਜੀ ਨੂੰ ਦੇਗ 'ਚ ਉਬਾਲ ਕੇ ਸ਼ਹੀਦ ਕੀਤਾ ਗਿਆ ਤੇ ਕਿਵੇਂ ਭਾਈ ਸਤੀ ਦਾਸ ਜੀ ਨੂੰ ਰੂੰ ਨਾਲ ਲਪੇਟ ਕੇ ਸ਼ਹੀਦ ਕੀਤਾ ਗਿਆ ਤੇ ਕਿਵੇਂ ਧੰਨ ਧੰਨ ਭਾਈ ਜੈਤਾ ਜੀ ਮਹਾਰਾਜ ਜੀ ਦਾ ਸੀਸ ਪੰਜ ਪੜਾਅ ਕਰਕੇ ਉਹ ਕੀਰਤਪੁਰ ਸਾਹਿਬ ਪਹੁੰਚੇ। ਸਾਰੀਆਂ ਸੰਗਤਾਂ ਨੇ ਇਹ ਡਰੋਨ ਸ਼ੋਅ ਦਾ ਬਹੁਤ ਆਨੰਦ ਮਾਣਿਆ। ਬਹੁਤ ਵੱਡਾ ਉਪਰਾਲਾ ਪੰਜਾਬ ਸਰਕਾਰ ਦਾ। ਸਾਰਿਆਂ ਨੇ ਹੀ ਪੰਜਾਬ ਸਰਕਾਰ ਦੇ ਸਾਰੇ ਪ੍ਰਬੰਧਾਂ ਦੀ ਬੜੀ ਸ਼ਲਾਘਾ ਕੀਤੀ। ਤੁਸੀਂ ਵੀ ਜਾ ਕੇ ਦਰਸ਼ਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲ ਸ਼ਹੀਦੀ ਦਿਹਾੜੇ ਦੇ ਮੌਕੇ ਤੇ ਅਸੀਂ ਪਹੁੰਚੇ ਹਾਂ ਜੀ ਸ੍ਰੀ ਅਨੰਦਪੁਰ ਸਾਹਿਬ ਤੇ ਚਲਾਓ ਅੱਜ ਦੇਖਦੇ ਹਾਂ ਵੀ ਪੰਜਾਬ ਸਰਕਾਰ ਵੱਲੋਂ ਜੋ ਅਰੇਂਜਮੈਂਟਸ ਨੇ ਉਹ ਕਿਸ ਤਰ੍ਹਾਂ ਕਰਾਏ ਗਏ ਨੇ। ਪੰਜਾਬ ਸਰਕਾਰ ਤੇ ਸੀਐਮ ਭਗਵੰਤ ਮਾਨ ਵੱਲੋਂ ਵੱਡਾ ਸਮਾਗਮ ਕਰਵਾਇਆ ਜਾ ਰਿਹਾ ਹੈ। ਅਖੰਡ ਪਾਠ ਸਾਹਿਬ ਦੇ ਆਰੰਭ ਤੋਂ ਲੈ ਕੇ ਵਿਰਾਸਤ ਖਾਲਸਾ ਵਿੱਚ ਗੁਰੂ ਸਾਹਿਬ ਦੀ ਜ਼ਿੰਦਗੀ ਉੱਪਰ ਖਾਸ ਐਗਜ਼ੀਬਿਸ਼ਨ ਦਾ ਉਦਘਾਟਨ ਹੋਇਆ। ਨਗਰ ਕੀਰਤਨ ਵੱਖ-ਵੱਖ ਥਾਵਾਂ ਤੋਂ ਚੱਲਦਾ ਹੋਇਆ ਅਨੰਦਪੁਰ ਸਾਹਿਬ ਪਹੁੰਚਿਆ ਜਾ ਰਿਹਾ ਹੈ, ਜਿੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤ ਜੁੜ ਕੇ ਗੁਰੂ ਸਾਹਿਬ ਨੂੰ ਯਾਦ ਕਰ ਰਹੀ ਹੈ। ਅੱਜ ਇੱਧਰ ਵਿਧਾਨ ਸਭਾ ਦਾ ਇਤਿਹਾਸਕ ਸੈਸ਼ਨ ਵੀ ਰੱਖਿਆ ਗਿਆ ਹੈ ਸੀਐਮ ਭਗਵੰਤ ਮਾਨ ਵੱਲੋਂ। ਸੰਗਤ ਲਈ ਸਰਕਾਰ ਵੱਲੋਂ ਟੈਂਟ ਸਿਟੀ ਤਿਆਰ ਕਰਾਈ ਗਈ ਹੈ, ਲੰਗਰ, ਮੈਡੀਕਲ ਅਤੇ ਹੋਰ ਸੁਵਿਧਾਵਾਂ ਦੇ ਨਾਲ। ਸ਼ਾਮ ਨੂੰ ਡਰੋਨ ਸ਼ੋਅ ਤੇ ਕੀਰਤਨ ਦਰਬਾਰ ਨੇ ਪੂਰੇ ਸ਼ਹਿਰ ਨੂੰ ਰੋਸ਼ਨੀ ਨਾਲ ਸਜਾਇਆ ਹੈ। ਇਹ ਪੂਰਾ ਦਿਨ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਅਤੇ ਉਹਨਾਂ ਦੀ ਸੋਚ, ਉਹਨਾਂ ਦੇ ਬਲੀਦਾਨ ਤੇ ਹਿੰਮਤ ਨੂੰ ਯਾਦ ਕਰਨ ਲਈ ਸਮਰਪਿਤ ਹੈ। ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਅਤੇ ਸੀਐਮ ਭਗਵੰਤ ਮਾਨ ਦਾ, ਜਿਨ੍ਹਾਂ ਦੇ ਬਦੌਲਤ ਇਹ ਸਭ ਕੁਝ ਆਰੰਭ ਹੋ ਗਿਆ।
ਦੇਖਦੇ ਤੇ ਹਨਾ ਕਿਤੇ ਵੀ ਹੋਰ ਕੰਟਰੀਆਂ ਸਾਰੇ ਕਿਤੇ ਹੁੰਦਾ ਹਨਾ, ਬਸ ਪੰਜਾਬ 'ਚ ਨਹੀਂ ਹੋ ਰਿਹਾ ਸੀਗਾ, ਬਟ ਇਸ ਵਾਰ ਪਹਿਲੀ ਵਾਰ ਪੰਜਾਬ 'ਚ ਹੋ ਰਿਹਾ ਤਾਂ ਸਾਨੂੰ ਮਤਲਬ ਬਹੁਤ ਪ੍ਰਾਊਡ ਹੈ ਕਿ ਹਨਾ ਆਪਣਾ ਪੰਜਾਬ ਵੀ ਤਰੱਕੀ ਕਰ ਰਿਹਾ ਹਨਾ।
ਸਾਫ ਸਫਾਈ ਐਨ ਅਰੇਂਜਮੈਂਟ ਸਾਰਾ ਫੈਸਿਲਿਟੀਆਂ ਓਕੇ ਆ ਬਾਈ ਜੀ।
ਬਹੁਤ ਵਧੀਆ, ਸਾਫ ਸਫਾਈ ਬਹੁਤ ਹੈ ਜੀ। ਸਾਰੀ ਦੁਨੀਆ ਨੂੰ ਇਹ ਹੈ ਜੀ ਆ ਕੇ ਜਿਹਨਾਂ ਅਨੰਦਪੁਰ ਸਾਹਿਬ ਨਹੀਂ ਦੇਖਿਆ, ਉਹਨਾਂ ਨੇ ਕੁਝ ਨਹੀਂ ਦੇਖਿਆ ਐ ਲੱਗ।
ਵਾਹਿਗੁਰੂ ਸਭ ਥਾਈ ਹੋਏ ਸਹਾਇ। ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ।